ਵਾਹਿਗੁਰੂ ਕਿਰਪਾ ਕਰੇ, ਜਲਦੀ ਫਿੱਟ ਹੋ ਕੇ ਦੋਨਾਂ ਗਰਾਊਂਡਾਂ ਦੀ ਕਬੱਡੀ ਓਪਨ ਦਾ ਫਾਈਨਲ ਹੋਵੇਗਾ।
ਪਾਸੇ ਆ ਵਾਲੇ ਪਾਸੇ ਟੀਮ ਇਸ ਵੇਲੇ ਜੰਗੀ ਰਾਣੇ ਪਿੰਡ ਦੀ ਹੈ। ਜੰਗੀ ਰਾਣੇ ਪਿੰਡ ਦਾ ਸੇਵਕ ਨੰਬਰਦਾਰ ਦੇ ਪਿੰਡ, ਪਰਮਾਤਮਾ ਕਿਸੇ ਖਿਡਾਰੀ ਦੇ ਸੱਟ ਨਾ ਲੱਗੇ। ਲਓ ਗੋਰਾ ਜੰਗੀ ਰਾਣੇ ਪਿੰਡ ਦਾ ਪਹਿਲੀ ਕੌਡੀ ਪਾਉਣ ਦੇ ਲਈ ਮੈਦਾਨ 'ਚ ਵਾਧਾ ਹੋਇਆ। ਚਾਰ ਜਾਫੀ ਤਿਆਰ ਹੈ ਔਰ ਚਾਰਾਂ ਦੇ ਵਿੱਚੋਂ ਇਸ ਵੇਲੇ ਕੌਣ ਵੜ ਕੇ ਕੋਸ਼ਿਸ਼ ਕਰੇਗਾ, ਪਰ ਸਾਹਮਣੇ ਪੁਆਇੰਟ ਜਿਹੜਾ ਗੋਰਾ ਆਪਣੀ ਟੀਮ ਦੇ ਹਿੱਸੇ।
ਖਿੜਕੀਆਂ ਵਾਲੇ ਪਿੰਡ ਦਾ ਅਜੇ ਕਬੱਡੀ ਪਾ ਰਿਹਾ ਹੈ। ਸਾਹਮਣੇ ਜੰਗੀ ਰਾਣੇ ਪਿੰਡ ਦੇ ਚਾਰ ਜਾਫੀ ਤਿਆਰ ਨੇ। 65 ਦੇ ਫਾਈਨਲ ਦੀਆਂ ਟੀਮਾਂ ਸੂਰਤੀਆ ਪਿੰਡ ਤੇ ਮੇਰਾ ਖਿਆਲ ਵੀ ਦੂਸਰੀ ਸਾਈਡ ਜਗਮਾਲ ਵਾਲੀ ਹੈ। ਉਹ ਮੁੰਡੇ ਗਰਾਊਂਡ ਦੇ ਵਿੱਚ ਆ ਜਾ। ਪਈ ਹੋਈ ਰੇਡ ਸਾਹਿਬ ਚੰਦ ਵਾਲਾ ਲੱਭਾ ਮੁਕਤਸਰੀਆ ਨੂੰ ਮੁਕਤਸਰੀਆ, ਮੁਕਤਸਰੀਆ ਨੂੰ ਮੁਕਤਸਰੀਆ। ਲੱਭਾ ਸਾਹਿਬ ਚੰਦ ਕਰਦਾ ਟਰਾਈ, ਪਰ ਨੰਬਰ ਅਜੇ ਖਿੜਕੀਆਂ
ਗਰਾਊਂਡ ਦੇ ਵਿੱਚ ਸੂਰਤੀਆ ਸਕੂਲ ਤੇ ਜਗਮਾਲ ਵਾਲੇ 65 ਕਿਲੋ ਦਾ ਫਾਈਨਲ ਹੋਣਾ। ਇਹ ਕਰਨੀ ਨਾ ਹੋਇਆ, ਲਵੀ ਤੇ ਕਰਨੀ ਦੀ ਟੱਕਰ ਹੈ। ਇਹ ਜੰਗੀ ਰਾਣੇ ਦਾ ਕਰਨੀ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਇਹਦਾ ਗੁਰੂ ਸਰ ਪਿੰਡ ਹੈ, ਦੁਨੀਆ ਘੋੜਾ ਘੋੜਾ ਕਹਿੰਦੀ ਹੈ, ਘੋੜਾ ਗੁਰੂ ਸਰੀਆ ਕੌਡੀ ਦੇ ਮੈਦਾਨ ਵਿੱਚ ਇਸ ਵੇਲੇ ਵਾਧਾ ਹੋਇਆ ਹੈ। ਚਾਰ ਜਾਫੀ ਹੈ, ਨਾਨੂ ਤਿਆਰ ਬਰ ਤਿਆਰ ਆ ਮੇਰੇ ਵੀਰੋ। ਆਹ ਦੇਖਦਾ ਵੀ ਕਿਹੜਾ ਨੌਜਵਾਨ ਇਸ ਵੇਲੇ ਵੱਧ ਕੇ ਕੋਸ਼ਿਸ਼ ਕਰੇਗਾ। ਚਾਰ ਜਾਫੀਆਂ ਤੇ ਧਾਵਾ ਬੋਲ ਦਿੱਤਾ ਹੈ। ਆਹ ਦੇਖਦੇ ਆ ਵੀ ਕਿਹੜਾ ਨੌਜਵਾਨ, ਕਿਹੜਾ ਗੱਭਰੂ, ਕਿਹੜਾ ਗੱਭਰੂ ਕੋਸ਼ਿਸ਼ ਕਰਦਾ। ਲੱਗਿਆ ਜ਼ੋਰ ਇੱਕ ਪਾਸੇ, ਉਹ ਬੱਲੇ ਬੱਲੇ ਬੱਲੇ, ਘੋੜਾ ਗੁਰੂ ਸਰੀਆ।
ਕਰਨ ਟਰਾਈ ਕਰਦਾ, ਪਰ ਨੰਬਰ ਘੋੜੇ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਨਾਲ ਸਾਹਮਣੇ ਨੌਜਵਾਨ ਗੱਭਰੂ ਗੋਰਾ ਖੇਡ ਮੈਦਾਨ ਵਿੱਚ। ਚਾਰ ਜਾਫੀ ਦੋਦਾ ਪਿੰਡ ਹੈ, ਬਾਬੇ ਨੇਕੀ ਦੀ ਚੜ੍ਹਾਈ ਰਹੀ ਹੈ ਤੇ ਅੱਜ ਕੱਲ ਬਾਬੇ ਨੇਕੀ ਦੇ ਪੋਤੇ ਖੇਡਦੇ ਆ। ਰੁਪਿੰਦਰ ਨੂੰ ਪ੍ਰੋਫੈਸਰ ਸਾਹਿਬ ਨੇ ਟਰਨੇਡੋ ਦਾ ਖਿਤਾਬ ਦਿੱਤਾ ਹੈ। ਲਓ ਪਈ ਰੇਡ, ਬੁੱਟਰ ਦੋਦੇ ਪਿੰਡ ਵਾਲਾ, ਗੋਰਾ ਤੇ ਬੁੱਟਰ ਫੜਿਆ ਹੋਇਆ ਕੁੜੀ ਵਾਲਾ ਜੋੜ ਲੱਗਦਾ ਜੋਰ ਮੂਹਰੇ ਖੜ ਕੇ ਹੌਸਲਾ ਕਰਕੇ ਆ ਪੁੱਤਰਿਆ ਸਾਹ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਵੱਲ ਹੁੰਦਾ ਲਾ ਕੇ ਠਿੱਬੀ ਡੇਗਣ ਦਾ। ਰਾਜੇ ਖੇਲੇ ਅਰਬ ਪੰਜਾਬੀ, ਜਿਗਰਾ ਰੱਖਦੇ ਕੌਡੀ ਖੇਡਣ ਦਾ।
ਜਿਗਰਾ ਰੱਖਦੇ। ਲਓ ਸਾਹਮਣੇ ਦੋਦੇ ਵਾਲਾ ਸੰਦੀਪ ਇਸ ਵੇਲੇ ਵਧਿਆ ਹੋਇਆ ਹੈ ਕੌਡੀ ਦੇ ਮੈਦਾਨ ਵਿੱਚ। ਵੱਡੇ ਚਰਚੇ ਇਸ ਨੌਜਵਾਨ ਦੇ, ਵੱਡੇ ਮਾਨਾਂ ਤੇ ਸਨਮਾਨਾਂ ਦੀ ਗੱਲ ਹੋਈ, ਪਰ ਦੋਦੇ ਦਾ ਸੰਦੀਪ, ਘੋੜੇ ਦਾ ਵੀਰ ਇਸ ਵੇਲੇ ਮੈਦਾਨ ਵਿੱਚ ਵਾਧਾ ਹੋਇਆ ਹੈ। ਕਾਲਿਆ, 10 ਸਾਲ ਪਹਿਲਾਂ ਦੀ ਗੱਲ ਚੇਤੇ ਆਉਂਦੀ ਹੋਣੀ ਹੈ, ਮੈਚ ਉਦੋਂ ਵੀ ਸੰਦੀਪ ਨਾਲ ਲੱਗਦੇ ਸੀਗੇ। ਇਹ ਕਾਲਾ ਕਹਿੰਦੇ ਬਾਂਡੀ ਪਿੰਡ ਦਾ ਇਸ ਵੇਲੇ ਨੰਬਰ ਦਾ ਵਾਧਾ ਆਪਣੀ ਟੀਮ ਲਈ ਕਰਦਾ ਹੋਇਆ। ਤੇ ਜਗਮਾਲ ਵਾਲੀ।
ਆਓ ਸਾਹਮਣੇ ਗੋਰਾ ਗਰੇਵਾਲ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਚਾਰ ਜੱਫੀ ਤਿਆਰ ਹੈ। ਦੋਦੇ ਦੀ ਧਰਤੀ ਹੈ ਕਿ ਮਨ ਕਮਜ਼ੋਰ ਕਰੇ ਦਿਲ ਛੱਡ ਰੋਈਏ ਨਾ, ਦਾਤੇ ਦੇ ਰੰਗਾਂ ਤੇ ਨਾਰਾਜ਼ ਕਦੇ ਹੋਈਏ ਨਾ, ਸੁੱਖੀ ਲੋਕੋ ਚੰਨਾਂ ਤੇ ਰਾਤ ਭਾਰੂ ਪੈਂਦੀ ਨੀ, ਆਹ ਜ਼ਿੰਦਗੀ ਜਵਾਨਾ ਸਦਾ ਇੱਕੋ ਜਿਹੀ ਰਹਿੰਦੀ ਨੀ, ਜ਼ਿੰਦਗੀ ਜਵਾਨਾ ਸਦਾ ਇੱਕੋ ਜਿਹੀ ਰਹਿੰਦੀ ਨੀ। ਆਓ ਸਾਹਮਣੇ ਲਵੀ ਦੋਦੇ ਵਾਲਾ ਜੱਫੇ ਨਾਲ ਬੱਲੇ ਬੱਲੇ ਕਰਾ ਗਿਆ ਹੈ। ਅਜੇ ਕਬੱਡੀ ਪਾ ਰਿਹਾ ਹੈ, ਮਾਰਦੇ ਹੈ। ਜੰਗੀ ਰਾਣਾ ਪਿੰਡ ਹੈ, ਦੋਦੇ ਦੀ ਟੀਮ ਵੱਲੋਂ ਅਜੇ ਨੇ ਕਬੱਡੀ ਮਾਰਤੀ ਹੈ। ਚਾਰਾਂ ਵਿੱਚੋਂ ਹੁਣ ਕਿਹੜਾ ਗੱਭਰੂ ਜੱਫਾ ਲਾਊਗਾ, ਕਿਹੜਾ ਮੁੰਡਾ ਬੱਲੇ ਬੱਲੇ ਕਰਾਊਗਾ? ਇੱਕ ਪਾਸੇ ਨਾਨੂ ਹੈ, ਬਲਕਰਨ ਹੈ, ਲੱਭਾ ਤੇ ਕਾਲਾ ਬਾਂਡੀ ਆ ਨਾਨੂ ਨੌਜਵਾਨ ਜੰਗੀ ਰਾਣੀਆਂ, ਪਰ ਨੰਬਰ ਅਜੇ ਖਿੜਕੀਆਂ ਵਾਲੇ ਦਾ। ਕਰਨੀ ਦੀ ਰੇਡ ਤੇ ਸ਼ਮਸ਼ੇਰ ਲੰਮਾ ਜੀ।
ਲਓ ਰੇਡ ਪਾਉਣ ਦੇ ਲਈ ਕਰਨੀ ਇਸ ਵੇਲੇ ਖੇਡ ਮੈਦਾਨ ਵਿੱਚ ਵਾਧਾ ਹੋਇਆ ਹੈ। ਉਧਰ ਚਾਰ ਜਾਫੀ ਤਿਆਰ ਬਰ ਤਿਆਰ ਹੈ। ਉਧਰ ਬਾਈ ਹੈਪੀ ਸੂਰਤੀਏ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮੁੰਡਾ ਕੋਸ਼ਿਸ਼ ਕਰਦਾ ਹੋਇਆ ਹੈ, ਪਰ ਕਰਨੀ ਜਮਾ ਆਪਣੀ ਟੀਮ ਦੇ ਹਿੱਸੇ ਕਰਦਾ ਹੋਇਆ ਹੈ। ਗੁਰੂ ਸਰੀਆ ਘੋੜਾ ਕੌਡੀ ਦੇ ਮੈਦਾਨ ਵਿੱਚ ਤਿਆਰ ਬਰ ਤਿਆਰ ਹੈ। ਜਾਫੀ ਚਾਰ ਸਾਹਮਣਾ ਕਰਦੇ ਹੋਏ ਕਾਲਾ ਬਾਂਡੀ ਵਾਲਾ ਨਾਨੂ ਵਰਗੇ। ਇਹ ਤਾਰ ਜੰਗੀ ਰਾਣੇ ਦੇ ਪਿੰਡੋਂ ਚੱਲ ਕੇ ਆਇਆ। ਤਾਰ ਬਹੁਤ ਤਕੜਾ ਰੇਡਰ ਆ ਮੇਰੇ ਵੀਰੋ, ਉਹਦੇ ਪਿੰਡੋਂ ਵੀਰ ਆਏ ਹੋਏ ਆ। ਪਰ ਇਧਰਲੇ ਪਾਸੇ ਗੁਰੂ
ਅੱਜ ਇਹਨਾਂ ਜਿਹੜਾ ਮੈਂ ਆ ਵੀ ਘੋੜਾ ਦੱਸੀਏ ਸੰਗਤ ਨੂੰ, ਇਹ ਮੁੰਡਾ ਮੇਰਾ ਸਰਨਾਮੀ ਹੈ, ਸਤਵਿੰਦਰ ਸਿੰਘ ਨਾਮ ਹੈ, ਘੋੜਾ ਗੁਰੂ ਸਰੀਆ ਦੇ ਬੱਲੇ ਬੱਲੇ ਕਰਾ ਰਿਹਾ ਹੈ। ਲਓ ਸਾਹਮਣੇ ਪਈ ਹੋਈ ਰੇਡ, ਸੁੱਖ ਸੁੱਖ ਸੁਖਵਿੰਦਰ ਤੇ ਸਤਵਿੰਦਰ ਦੀ ਜੋੜੀ ਆਈ ਹੋਈ ਹੈ ਅੱਜ ਸੂਰਤ ਦੇ ਵਿੱਚ। ਇਹ ਆ ਸੁੱਖ ਨੌਜਵਾਨ ਇਸ ਸਮੇਂ ਜੱਫਾ ਲਾਉਂਦਾ ਹੋਇਆ ਹੈ। ਦੋਦਰੀ ਟੀਮ ਦੇ ਲਈ ਕਰਾਉਂਦਾ ਹੋਇਆ ਬੱਲੇ ਬੱਲੇ, ਪਿਆਰ ਨਾਲ ਪਿਆਰ ਨਾਲ। ਆਓ ਸਾਹਮਣੇ ਜੱਫਾ ਜੱਫਾ ਜੱਫਾ, ਜੱਫੇ ਦੇ ਜੱਫਾ, ਠਾ ਜੱਫਾ ਆ ਦੋਦੇ ਵਾਲੇ ਨੇ ਦਿੱਤਾ
ਲਾ ਜੱਫਾ ਦੋਦੇ।
ਸੰਦੀਪ ਦੋਦੇ ਵਾਲਾ ਉਹਨਾਂ ਬਾਈ ਖੇਡ ਕਬੱਡੀ ਦਾ। ਲਓ ਸਾਹਮਣੇ ਅਗਲੀ ਰੇਡ ਪਾਉਂਦੇ ਲਈ ਨੌਜਵਾਨ ਗੱਭਰੂ ਜੰਗੀ ਰਾਣੇ ਪਿੰਡ ਦਾ ਤਿਆਰ ਬਰ ਤਿਆਰ ਹੈ। ਬਾਈ ਜੀ ਸੂਰਤੀਆ ਸਕੂਲ ਤੇ ਜਗਮਾਲ ਵਾਲੀ ਪਿੰਡ ਦੇ ਮੁੰਡੇ ਜਿਹੜੇ ਆ ਉਹ ਆ ਜਾਣ ਅਗਲੇ ਮੈਚ ਦੇ ਲਈ। ਪਈ ਰੇਡ, ਚਾਰ ਜਾਫੀ ਤਿਆਰ ਬਰ ਤਿਆਰ ਨੇ। ਗੁਰਮੀਤ ਦੋਦੇ ਪਿੰਡ ਵਾਲਾ ਗੁਰਮੀਤ, ਗੁਰਮੀਤ ਤੇ ਸਾਹਮਣੇ ਜੰਗੀ ਵਾਲੀ ਹੈ ਕਰਨੀ ਪੈਂਦੀ ਰੇਡ, ਲੱਗਦਾ ਜ਼ੋਰ, ਹੁੰਦੀ ਬੱਲੇ ਬੱਲੇ। ਹੁਣ ਦੇਖਾਂਗੇ ਵੀ ਨੰਬਰ ਕਿਹੜੇ ਪਾਸੇ, ਨੰਬਰ ਰੇਡਰ।
ਖਿੜਕੀਆਂ ਵਾਲੇ ਪਿੰਡ ਦਾ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਬਈ ਯਾਰ 65 ਵਾਲੇ ਕਿਉਂ ਨਹੀਂ ਆਏ ਹਜੇ ਦੱਸੋ? ਬਹੁਤ ਵਾਜਾਂ ਮਾਰਦੀਆਂ, ਸਮਾਂ ਬਹੁਤ ਹੋ ਗਿਆ ਬਈ ਯਾਰ, 9 ਵੱਜ ਗਏ। ਸੂਰਤੀਆ ਸਕੂਲ ਤੇ ਜਗਮਾਲ ਵਰਗੀਆਂ ਟੀਮਾਂ 65 ਕਿਲੋ ਦੇ ਫਾਈਨਲ ਲਈ ਜਲਦੀ ਆ ਜਾਣ। ਅਜੇ ਖਿੜਕੀਆਂ ਵਾਲੇ ਪਿੰਡ ਦਾ ਤੇ ਕਾਲਾ ਬਾਡੀ ਦਾ ਕੋਸ਼ਿਸ਼ ਸਮੂਹ ਜਿਨ੍ਹਾਂ ਨੇ ਰਲ ਕੇ ਵੱਡਾ ਮੇਲਾ ਕਰਵਾਇਆ। ਔਰ ਰੇਡ ਪਾਉਣ ਦੇ ਲਈ ਫੇਰ ਇਸ ਵੇਲੇ ਤਿਆਰ ਬਰ ਤਿਆਰ ਹੈ। ਚਾਰ ਜਾਫੀ ਹੈ, ਚਾਰਾਂ ਵਿੱਚੋਂ ਕੌਣ ਕੋਸ਼ਿਸ਼ ਕਰਦਾ ਹੈ? ਨਾ ਬਈ ਕਿਹੜੇ ਪਿੰਡ ਦੀ ਟੀਮ ਆ ਗਈ ਵੀਰਿਆ, ਦੱਸੀ ਕਰਾ ਮੁੰਡਿਆ। ਸੂਰਤੀ ਵਾਲੇ ਮੁੰਡੇ ਆ ਗਏ ਬਈ 65 ਕਿਲੋ।
ਲਾਓ
ਸੂਰਤੀਆ ਸਕੂਲ ਤੇ ਜਗਮਾਲ ਵਾਲੀ।
ਬੁੱਟਰ ਦੋਦੇ ਵਾਲਾ ਟਰਾਈ ਕਰਦਾ ਪਰ ਗੋਰਾ ਬਾਂਡੀ ਵਾਲਾ ਤਗੜਾ ਨੰਬਰ ਆਉਂਦੇ ਟੀਮ ਵਿੱਚ। ਗੁਰੂ ਸਰੀਆ ਨੌਜਵਾਨ ਗੱਭਰੂ ਦੋਦੇ ਦੀ ਟੀਮ ਵੱਲੋਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਪਾਣੀ ਵਾਲੇ ਭਰਾ ਕੋਲ ਥੋੜਾ ਇਕੱਠ ਜ਼ਿਆਦਾ ਹੈ। ਵੀਰ ਜੀ, ਦਸਤਾਰ ਵਾਲੇ ਛੋਟੇ ਵੀਰ, ਤੁਰ ਫਿਰ ਕੇ ਮੇਰਾ ਵੀਰ ਖੜ ਗਿਆ ਲੱਗਦਾ ਮੈਂ ਵੀ ਉਸਤਾਦਾ ਤੁਰ ਫਿਰ ਕੇ ਮੇਲਾ ਵੇਖੀਏ ਲੋ। ਘੋੜੇ ਨੇ ਰੇਡ ਪਾਈ ਹੈ, ਚਾਰ ਜਾਫੀ ਤਿਆਰ ਬਰ ਤਿਆਰ ਨੇ। ਕਾਲਾ ਬਾਂਡੀ ਵਾਲਾ ਕਬੂਤਰਾਂ ਦਾ ਵੀ ਸ਼ੌਕੀ ਹੈ।
ਹੋਇਆ ਹੈ। ਆਓ ਸਾਹਮਣੇ ਚਾਰ ਜਾਫੀ ਤਿਆਰ ਹੈ। ਇੱਕ ਵਾਰ ਫੇਰ ਸਾਰੇ ਦਰਸ਼ਕ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਜਿਹੜੇ ਸਵੇਰ ਤੋਂ ਲੈ ਕੇ ਸਾਡੇ ਨਾਲ ਜੁੜੇ ਹੋਏ, ਵੱਡਾ ਧੰਨਵਾਦ। YouTube channel ਦੇ ਜ਼ਰੀਏ ਜੁੜੇ ਹੋਏ ਆ, ਉਹਨਾਂ ਦਾ ਵੀ ਧੰਨਵਾਦ ਹੈ। ਗੁੱਟ ਫੜਿਆ ਗਿਆ, ਲਾ ਵੀ ਫਕਰ ਝੰਡੇ ਵਾਲਿਆ, ਨੇੜੇ ਹੋ ਕੇ ਦੇਖ ਲੈ ਕਿ ਤੀਲੀ ਲੌਂਗ ਦਾ ਮੁਕੱਦਮਾ ਭਾਰੀ ਤੇ ਥਾਣੇਦਾਰਾ ਫੈਸਲਾ।
ਵਧੀਆ ਲੱਗਦਾ ਤਾਣਾ ਜ਼ੋਰ ਨਾਲ ਠੋਕ ਲਿਆ ਯਾਰ ਮੁੰਡੇ ਨੇ, ਸਿਰਾ ਕਰਾਤਾ ਮੁੰਡੇ ਨੇ, ਸਿਰਾ ਕਰਾਤਾ ਕਿ ਧੌਲ ਮਾਰ ਕੇ ਬਗਾਨੇ ਪੁੱਤ ਨੇ ਧਰਤੀ 'ਚ ਧੌਣ ਕੱਢਤੀ।
ਗੱਭਰੂ ਕਬੱਡੀ ਖੇਡਦੇ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ। ਲਓ ਸਾਹਮਣੇ ਲੱਭਾ ਬਾਦੀਆਂ, ਲੱਭਾ ਵੀ ਜੱਫਾ ਸਿਰੇ ਦਾ ਲਾ ਗਿਆ। ਨੰਬਰ ਜਾਫੀਆਂ ਦਾ। ਅਗਲੀ ਰੇਡ ਕਰਨੀ ਪਾਉਣ ਦੇ ਲਈ ਆ ਗਿਆ ਸੂਰਤੀਆ ਸਕੂਲ ਤੇ ਜਗਮਾਨ ਵਾਲੇ ਭਰਾ ਸਾਡੇ, ਉਹ ਟੀ-ਸ਼ਰਟਾਂ ਪਿੰਡਾਂ ਤੋਂ ਦੂਰ ਕਰ ਦਿਓ। ਆਹ ਮੈਚ ਜਦੋਂ ਸਮਾਪਤ ਹੋ ਗਿਆ ਤੇ ਤੁਰੰਤ ਜਿਹੜਾ ਆਪਾਂ ਫਿਰ ਉਹ ਮੈਚ ਕਰਾਵਾਂਗੇ ਫਾਈਨਲ 65 ਕਿਲੋ ਭਾਰ ਦਾ। ਪਈ ਹੋਈ ਰੇਡ, ਆਹ ਲਵੀ ਦੋਦੇ ਵਾਲਾ, ਵੈਦਾ ਮੇਰੀ, ਵੈਦਾ ਮੇਰੀ। ਜਾਫੀਆਂ ਦਾ ਪੁਆਇੰਟ ਦੋਦੇ ਦੀ ਟੀਮ ਦੇ ਲਈ ਜੁੜ ਚੁੱਕਿਆ ਹੈ। ਅਗਲੀ ਰੇਡ ਪਾਉਣ ਲਈ ਅਜੇ ਫੇਰ ਵਧਿਆ ਹੋਇਆ ਹੈ।
ਆਓ ਅਜੇ ਫੇਰ ਵਧਿਆ ਹੋਇਆ ਹੈ। ਅਜੇ ਨੇ ਕਬੱਡੀ ਪਾਤੀ ਹੈ। ਇਹ ਉਸ ਪਿੰਡੋਂ ਆਇਆ ਮੰਗੇ ਜਿੱਥੋਂ ਦੇ ਲੀਲੇ ਵਰਗੇ ਹਿੜਕਿਆਂ ਦੇ ਪੀਟੀ ਵਰਗਿਆਂ ਦੀ ਕਿਸੇ ਟਾਈਮ ਦੇ ਭਾਲਿਆ ਚੜ੍ਹਾਈ ਹੁੰਦੀ ਸੀ। ਤੇਰੇ ਮੈਚ ਲੱਗੇ ਉਹਦੇ ਨਾਲ ਪੀਟੀ ਖਿੜਕੀਆਂ ਤੇ ਲੀਲਾ ਮਾਰ ਵਾਲੀ ਮੁੰਡਾ ਫੇਰ ਆਇਆ। ਚਾਰ ਜਾਫੀ ਆ ਦੋਦੇ ਵਾਲੇ, ਤਿਆਰ ਬਰ ਤਿਆਰ ਹੈ। ਔਰ ਪਾਈ ਹੋਈ ਰੇਡ ਔਰ ਚਾਰਾਂ ਵਿੱਚੋਂ ਕੌਣ ਇਸ ਵੇਲੇ ਫੜ ਕੇ ਕੋਸ਼ਿਸ਼ ਕਰੇਗਾ? ਲਓ ਟੱਕਰ, ਟੱਕਰ ਸਿਰੇ ਦੀ, ਪਰ ਨੰਬਰ ਇਸ ਵੇਲੇ ਕਰ।
ਨੌਜਵਾਨ ਗੱਭਰੂ ਫੇਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਵਿੱਚ ਵਾਧਾ ਹੋਇਆ ਹੈ। ਚਾਰ ਜਾਫੀ ਤਿਆਰ ਨੇ। ਦਿਲੋਂ ਮਾਰ ਕੇ ਜਾਨ ਠੱਲਣੇ ਪੈਂਦੇ ਆ ਤੂਫਾਨ। ਦਿਲੋਂ ਜਾਨ ਮਾਰ ਕੇ ਜੱਫੇ ਲਾਉਣੇ ਪੈਂਦੇ ਆ, ਫੇਰ ਗੱਲ ਬਣਦੀ ਹੈ। ਆਓ ਸਾਹਮਣੇ ਕਾਲਾ ਮਾਂਡੀ ਵਾਲਾ ਸੱਚ ਬੋਲ ਗਿਆ। ਨੰਬਰ ਰੇਡਰ ਦਾ ਜੀ, ਮੈਚ ਸਮਾਪਤ ਤੇ ਦੋਦੇ ਵਾਲੇ ਮੁੰਡੇ ਬਾਜੀ ਮਾਰ ਗਏ ਐ, ਫਾਈਨਲ ਵਿੱਚ ਪਹੁੰਚ ਗਏ ਐ। ਦੋਦੇ ਨੂੰ ਤੇ ਰੋੜੀ ਨੂੰ ਵੀ ਤੇ ਟਾਈਮ ਥੋੜਾ ਘੱਟ ਲਾਇਓ ਭਰਾ ਬਣ ਕੇ। ਆਜੋ 65 ਵਾਲੇ ਵੀਰ, ਲੈ ਵੀ ਅੰਦਰ 10 ਜੇ ਬੈਸਟ।
ਗੁੱਡ।